ਨਹੀਂ, ਉਹ ਤਾਂ ਬਾਹਲਾ ਗਿੱਲਾ ਜਿਹਾ।
ਆ ਜਾ, ਕੋਈ ਨਾ, ਉੱਥੇ ਤੱਕ ਜਾਂਦੇ ਆਪਣੇ ਘਰ ਤੱਕ।
ਕਾਹਨੂੰ ਪੈਰ ਲਬੇੜਦੇ ਫਿਰ?
ਗਿੱਟੇ ਗਿੱਟੇ ਆ, ਚਲੋ ਹੁਣ ਪਜਾਮਾ ਗਿੱਲਾ ਹੋ ਤਾਂ ਗਿਆ। ਉਹ ਉੱਧਰ ਦੇਖ ਲੈ, ਵਲੌਗ ਬਣਾਉਣ ਲੱਗੀ।
ਮੀਂਹ ਜ਼ਿਆਦਾ ਯਾਰ, ਮੈਂ ਕਹਿੰਦਾ ਹੋ ਗਏ 7-8 ਘੰਟੇ ਪੈਂਦੇ ਨੂੰ, ਹਨਾ?
ਇਹ ਹੱਲ ਕੋਈ ਆ ਹੋਰ ਵੀ।
ਇੱਥੇ ਤਾਂ ਯਾਰ ਪਾਣੀ ਬਹੁਤ ਆ। ਇੱਥੇ ਕੀ ਸੀਗਾ?
ਤੁਸੀਂ ਅੰਦਰ ਵੜ ਜਾਓ ਯਾਰ, ਕਾਹਦੇ ਤੱਕ ਬਾਹਰ ਨਿਕਲੇ।
ਓਏ, ਆਹ ਤਾਂ ਯਾਰ ਪਾਣੀ ਬਾਹਲਾ ਜ਼ਿਆਦਾ, ਹਨਾ?
ਆਹ ਦੇਖ ਉੱਧਰ।
ਦੁਕਾਨ ਨੂੰ ਲੱਗਿਆ ਪਿਆ। ਇਹ ਪਾਣੀ ਰੁਕਿਆ ਹੋਇਆ ਕਿੱਥੇ ਆ?
ਲੈਵਲ ਉੱਧਰ ਦੇਖ, ਲੈਵਲ ਦੇਖ ਉੱਧਰ।
ਕਿੱਥੇ ਰੁਕਿਆ ਹੋਇਆ? ਆਹ ਤਾਂ ਭੈਣ ਦਾ ਕਿੰਨਾ ਕਿੰਨਾ ਛੋਟਾ ਸਾਲਾ ਹੜ੍ਹ ਆਇਆ ਪਿਆ। ਉਹ ਤੇਰੇ ਅੰਦਰ ਚਲਿਆ ਗਿਆ ਪਾਣੀ। ਆਹ ਤਾਂ ਯਾਰ ਮਾੜਾ ਹੋ ਗਿਆ ਕੰਮ। ਹੁਣ ਤੂੰ ਕੱਢਿਆ ਪਾਣੀ ਕਿਤੋਂ?
ਤੋੜੀ ਆ, ਦੇਖੋ।
ਚੱਲ ਆ ਜਾ ਮਾੜਾ ਦੇਖੀਏ। ਇਹ ਵਧਣਾ, ਇਹ ਪਰਸੋਂ ਤੱਕ ਪੈਣਾ।
ਉੱਥੇ ਪਾਣੀ ਬਹੁਤ ਆ।
ਆਹ ਯਾਰ, ਆਹ ਦੇ।
ਹੈਂ?
ਗੋਡੇ ਗੋਡੇ ਹੀ ਆ।
ਪਾਣੀ ਚੱਲ ਪੈਂਦੇ ਉੱਪਰ।
ਨਾ, ਵਿੱਚ ਦੀ ਚੱਲ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ ਬਾਈ? ਪਾਣੀ ਤਾਂ ਬਿਨਾਂ ਯਾਰ ਹੜ੍ਹ ਤੋਂ, ਇੱਥੇ ਤਾਂ ਕੋਈ ਦਰਿਆ ਦਰੂ ਵੀ ਹੈ ਨਹੀਂ, ਇੱਥੇ ਤਾਂ ਉਹੀ ਪਾਣੀ ਚੜ੍ਹ ਗਿਆ। ਆਹ ਉਹਦੇ ਆਹ ਲੱਗੇ ਹੋਏ ਨੇ ਭੰਨਣ।
ਹਾਂ, ਆ ਜਾ, ਮੂੰਹ ਨਾਲ।
ਉਹ ਲੈ ਭੈਣ ਦਾ ਖਾਲੇ ਤੋਂ 4-4 3-3 ਫੁੱਟ ਪਾਣੀ ਹੈ ਜੀ।
ਮੈਨੂੰ ਦਿਖਾ।
ਆਹ ਦੇਖ, ਆਹ ਦੇਖ ਲੈ ਪਾਣੀ। ਇਹ ਭੈਣ ਨੂੰ ਇਹਦੀ ਨੂੰ ਹੈਗਾ 3 3.5 ਫੁੱਟ ਹਨਾ।
ਸਾਡੇ ਇੱਥੇ ਨਹੀਂ ਡੁੱਬ ਗਿਆ ਭਰਾਵਾ, ਇੰਨਾ ਇੰਨਾ ਦੇ ਸਾਡੇ ਇੱਥੇ ਬਹੁਤ ਆ।
ਤੁਹਾਡੇ ਤਾਂ ਨਹੀਂ ਆਇਆ?
ਉਹ ਵੀ ਕੱਢਣ ਲੱਗੇ ਨੇ ਉਹ।
ਆ ਉੱਥੋਂ ਵੀ ਵੱਢ ਦੋ ਪਰਲੇ ਪਾਸੇ।
ਇਹਦਾ ਬਹੁਤ ਵੱਡਾ।
ਬਸ ਬਸ ਰਹਿ ਗਿਆ ਇੱਕ ਦੋ ਹੋਰ, ਇੱਕ ਹੋਰ ਮਾਰ ਬਸ।
ਨਹੀਂ ਵੀਰੇ, ਦੋ ਤਿੰਨ ਕੱਢਣੀਆਂ ਪੈਣੀਆਂ ਨੇ ਤਾਂ ਪਾਣੀ ਲੈਵਲ ਲੈਣਾ।
ਥੋੜਾ ਥੱਲੇ ਕੱਢੋ ਨਾ, ਥੱਲੇ ਕੱਢੋ। ਓਏ ਇੱਧਰ ਨੂੰ ਨਾ ਤੇ ਇਹਦੇ ਵਿੱਚ ਨੂੰ ਕਰ।
ਉਹ ਵੀਰੇ ਬੀਤੀ
ਆ ਗਿਆ, ਬਾਹਲਾ ਪਾਣੀ ਹੋ ਗਿਆ ਯਾਰ
ਪਾਣੀ ਬਹੁਤ ਜ਼ਿਆਦਾ ਯਾਰ, ਸਾਡੇ ਤਾਂ ਮਹੱਲੇ ਜਾ ਵੜਿਆ ਸਾਰੇ।
ਇੱਧਰ।
ਇਹ ਤਾਂ ਨਹਿਰ ਚੱਲਦੀ ਆ ਸਾਲੀ ਉਹ ਪੂਰੀ।
ਹਾਂ
ਤੁਸੀਂ ਕਦੋਂ ਹੋਣਾ ਹੋ?
ਹਾਂ, ਮੈਂ ਤਾਂ ਇੱਥੇ ਤਾਂ ਯਾਰ 4 ਫੁੱਟ ਪੈਣ ਦਾ ਫਰਕ
ਉਹ ਜਾਂਦਾ ਪਾਣੀ ਇੱਥੋਂ ਦੀ ਬਹੁਤ।
ਆ। ਚੱਲ ਪਿਆ ਪਾਣੀ ਇੱਧਰੋਂ ਵੀ। ਇੱਕ ਕਰਾ ਦਾ ਹੋਰ ਕੱਢ ਦੇ, ਇੱਕ ਕਰਾ ਦਾ ਹੋਰ ਕੱਢ ਦੇ।
ਇੱਧਰ ਨੂੰ ਢਾਲਾ, ਇੱਧਰ ਨੂੰ ਉੱਚਾ ਵਾ।
ਮਾਂ ਦੀ ਤੇ ਮਰਾਵੇ ਪਾਣੀ ਤੇ ਬੰਦਿਆਂ ਨਾਲ ਕੰਧ ਪਾਈ।
ਮੀਂਹ ਵੀ ਰੁਕ ਗਿਆ, ਮੀਂਹ ਰੁਕ ਗਿਆ ਓਏ ਇੱਕਦਮ। ਮੀਂਹ ਵੀ ਰੁਕ ਗਿਆ ਅੱਜ।
ਮੀਂਹ ਰੁਕਦਾ ਨਹੀਂ, ਚੜੀ ਆ ਇਹ।
ਬੰਦਿਆਂ ਨੂੰ ਪਤਾ ਲੱਗ ਗਿਆ ਵੀ ਪਰੇਸ਼ਾਨ ਹੋ ਗਏ। ਉਹ ਦੇਖੋ ਉਧਰ ਪਾਣੀ ਕਿੰਨੀ ਸਪੀਡ ਨਾਲ ਜਾਂਦਾ ਰਵੀ ਵੀਰੇ। ਅੱਗੇ ਰੱਖ।
ਆਹੋ ਦੇਖ ਰਿਹਾ।
ਇੱਧਰ ਦੇਖ।
ਉਹ ਨਹਿਰ ਵਾਂਗੂ ਪਾਣੀ ਆ ਰਿਹਾ ਉੱਤੇ ਤਾਂ।
ਉਹ ਤਾਂ ਦੇਖ ਉੱਧਰ।
ਪਾਣੀ ਹੈ ਹੀ ਬਹੁਤ ਆ।
ਬਾਲੇ ਬਾਲੇ ਕਾਹਨੂੰ ਕਰਦੇ ਹੋ?
ਉਹ ਨਹੀਂ, ਕੋਈ ਨਾ, ਜਿੰਨਾ ਛੇਤੀ ਨਿਕਲੂ ਵਧੀਆ ਹੀ ਆ।
ਨਹੀਂ ਨਹੀਂ, ਕੋਈ ਨਹੀਂ, ਨੂੰ ਪਾਣੀ ਜਾ।
ਇੱਕ ਕਰਾ ਦਾ ਹੋਰ ਪੱਟਦੇ ਆ ਉਹ ਸਮਾਂ।
ਉਹ ਚੰਦਨ ਦੀ ਲੱਗਣ ਨੂੰ ਉਹ ਕਰ ਗਈ।
ਪਾਣੀ ਦੀ ਉਚਾਈ ਥੋੜੀ ਆ, 3 ਫੁੱਟ ਦਾ ਉਚਾਈ ਬੜੀ ਬੈਠਾ ਪਾਣੀ।
ਉਹ ਸਾਰਾ ਪਰਲੇ ਪਾਸੇ ਦਾ ਆ ਰਿਹਾ, ਉਹ ਪਰਾਂ ਤੋਂ। ਉਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆਹੋ, ਖੇਤਾਂ ਦਾ ਪਾਣੀ ਆ ਰਿਹਾ।
ਆਹੋ ਆਹੋ, ਬੋਲੀ ਨਾ, ਬੋਲੀ ਨਾ, ਬੋਲੀ ਨਾ, ਰਹਿੰਦੇ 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 ਰਹਿੰਦੇ, ਕੰਧ ਨਾ ਸੱਟਣੀ।
ਤੂੰ ਤੇ ਮਰ ਗਿਆ ਠੰਡ ਨਾਲ, ਜਾ ਕੇ ਘਰੇ ਲੰਮਾ ਪੈ ਜਾ ਕੇ। ਰੋਡ ਤਾਂ ਨਿਕਲਿਆ 10 ਮਿੰਟ ਵੀ ਨਹੀਂ ਨਿਕਲਿਆ ਹੁੰਦਾ।
ਉੱਥੇ ਦਿਖਾ ਦਿੰਦੇ ਕਲੋਜ਼ ਕਰਕੇ।
ਬਸ ਐਡਾ ਨਹੀਂ ਹੁੰਦਾ।
ਇਹ ਵੀ 5 ਫੁੱਟ ਡੂੰਘਾਈ ਜਾ।
ਸਾਰੇ ਜਿਹੜੇ ਦੇਖਣ ਵਾਲੇ ਉਹਨਾਂ ਦੇ ਵੀ ਪੈ ਹੀ ਰਿਹਾ।
ਨਿਕਲ ਜੂ ਕਿ ਨਹੀਂ?
ਹਾਂ ਹਾਂ ਹਾਂ, ਇੱਕ ਦਾ ਹੋਰ ਕੱਢਦੇ ਯਾਰ, ਜੇ ਨਿਕਲ ਸਕਦਾ ਤਾਂ।
ਭਰਾਵਾ ਮੌਸਮ ਸਾਫ ਹੈ।
ਬੱਚੇ ਖੋਲੋ ਇਹਨੂੰ, ਜੇ ਨਾ ਖੋਲੇ ਭੈਣ ਬਾਹਰ ਬਾਹਰ ਲੈ ਜਾ ਆਪੀ ਜਾਂਦਾ।
ਘੱਟ ਤੋਂ ਘੱਟ 2 ਘੰਟੇ ਦੇ ਵਿੱਚ ਪਾਣੀ ਥੱਲੇ ਹੋ ਗਿਆ।
ਜੱਸੇ ਬੁਲਾਉਂਦਾ ਤੈਨੂੰ।
ਲੱਗ ਗਿਆ।
ਚੱਲ ਲਈ।
ਮਾਰ ਮਾਰ। ਉਹ ਪਾਣੀ ਤਾਂ ਬਹੁਤ ਫਾਸਟ ਜਾਂਦਾ, ਪਾਣੀ ਖੜੇ ਹੀ ਬਹੁਤ ਆ। ਭਾਈ, ਸਾਰੇ ਮਹੱਲੇ ਦਾ ਪਾਣੀ ਤਾਂ ਇੱਥੇ ਸਟੋਰ ਹੋਇਆ। ਉੱਧਰ ਸਾਰੇ ਪਿੰਡ ਦਾ ਪਾਣੀ ਸਾਡੀ।
ਅੱਗੇ ਯਾਰ ਇੱਥੇ ਟੋਭਾ ਹੁੰਦਾ ਸੀ ਨਾ।
ਗਾਏ ਵੀ
ਆਹ ਰੋਕਿਆ ਪਾਣੀ ਉਹਨਾਂ।
ਤੂੰ ਇੰਨਾ ਸ਼ੁਕਰ ਕਰ ਵੀ ਮੀਂਹ ਰੁਕ ਗਿਆ, ਮੀਂਹ ਰੁਕਣ ਕਰਕੇ ਆਪਣੇ ਥੱਲੇ ਬੈਠ ਗਈ ਥੋੜੀ ਜਿਹੀ।
ਹਾਂ,
ਕੱਲ ਇਹਨਾਂ ਦੇ ਕੁੜੀ ਦਾ ਵਿਆਹ ਸੀ ਦੇਣਾ ਕੱਲ।
ਅੱਜ ਵੀ ਆ, ਅੱਜ ਵੀ ਆ, ਅੱਜ ਵੀ ਆ।
ਅੱਜ ਵੀ ਆ। ਅੱਜ ਤੱਕ ਕੁੜੀ ਦਾ ਵਿਆਹ ਅੱਜ ਇਹਨਾਂ ਅੱਜ ਮੁੰਡੇ ਦੀ ਬਰਾਤ ਚੜਦੀ ਆ।
ਨਾ ਮੁੰਡੇ ਦਾ, ਉਹ ਮੁੰਡੇ ਦਾ ਵਿਆਹ ਵਾ। ਕਿਸ਼ਤੀਆਂ ਕਰਾ ਲਓ, ਕਿਸ਼ਤੀਆਂ।
ਕਿਸ਼ਤੀਆਂ ਲਵਾ ਲਾ।
ਕੱਲ
ਕੱਲ ਨੂੰ ਵੀ ਮੀਂਹ ਆ। ਬਾਹਰ ਨਿਕਲ ਗਿਆ।
ਪਾਣੀ ਨਾ ਨਿਕਲ। ਨਹੀਂ, ਟਾਈਮ ਤਾਂ ਲੱਗੂ।
ਇਹ ਕੰਧ ਐਤਕੀ ਹੋਈ ਹੈ ਨਾ, ਹੈਨਾ? ਦਿਲ ਐਤਕੀ ਪਤਾ ਲੱਗ ਗਿਆ। ਬਸ ਘੰਟਾ ਅੱਧੇ ਘੰਟੇ ਚ ਨਿਕਲ ਜੂ।
ਤੁਹਾਡੇ ਵੀ ਅੰਦਰ ਵੜ ਗਏ, ਸਾਰੀ ਵੜ ਗਿਆ ਅੰਦਰ।
ਇਹ ਤਾਂ ਸਾਲਾ ਹੜ੍ਹ ਆ ਗਿਆ ਸੀ ਯਾਰ। ਕਿਵੇਂ ਹੋ ਬਾਈ, ਕਿਵੇਂ ਕਿਵੇਂ ਪੈਂਦਾ ਮੀਂਹ ਤੁਹਾਡੇ? ਦੱਸਿਓ ਮਾੜਾ ਜਿਹਾ, ਕਿਹੜੀ ਕਿਹੜੀ ਜਗ੍ਹਾ ਦੇਖਦੇ ਹੋ? ਆਪਾਂ ਲੁਧਿਆਣੇ ਤੋਂ। ਇੱਥੇ ਵੀ ਕੀ ਵਾਧਾ ਚੌਂਕ ਦੇ ਚ ਅੰਦਰ ਵੜ ਗਿਆ। ਤੇ ਲਾ ਅੱਧੇ ਘੰਟੇ ਚ ਹੀ ਹੋ ਗਿਆ ਕੰਮ ਜਿਹਾ। ਆਹ ਵੀ ਖੜ ਕੇ ਉਹ ਗੱਡੀ ਕੀ ਉਹ ਗਈ, ਉਹ ਡੁੱਬ ਗਈ ਜਮਾਂ ਹੀ। ਆਹ ਉਹ ਗੱਡੀ ਵੀ ਜਮਾਂ ਡੁੱਬ ਗਈ।
ਬਾਬਲੀ ਜੀ।
ਤਾਂ ਬਾਬਲੀ ਦਾ ਹੋਰ ਲੈ ਲੂਗਾ।
ਇੱਧਰ ਨੂੰ ਆਇਆ ਰਫੀ ਵੀਰੇ।
ਜਾਣ ਕੇ ਚੱਲਿਆ ਤੱਕ। ਚੱਲ ਚੱਲ, ਤੈਨੂੰ ਦੇਖ ਦੇਖ ਕੇ ਚੱਲ ਰਿਹਾ ਮੈਂ।
ਉਧਰ ਨੂੰ ਜਾ, ਪਰਲੀ ਸਾਈਡ ਨੂੰ, ਪਰਲੀ ਸਾਈਡ ਨੂੰ ਜਾ ਰਫੀ।
ਬਸ ਐਡਾ ਗਾਂ 8 ਫੁੱਟ ਪਾਣੀ ਆ, ਉਹ ਡੁੱਬ ਜਾਂਗੇ। ਆ ਯਾਰ ਪਾਣੀ ਨਾ ਸਾਰਾ ਉਧਰੋਂ ਆ ਰਿਹਾ ਪਰਲੇ ਪਾਸੇ ਮਾਸਟਰ ਕਲੋਨੀ ਕਲੋਨੀ ਤੋਂ।
ਖੇਤ ਵੀ ਦੇਖੋ, ਖੇਤਾਂ ਤੋਂ।
ਹਾਂ, ਭਰਿਆ ਪਿਆ। ਹੋਰ ਫਿਰ ਸਰਦਾਰ ਜੀ, ਕਾਇਮ ਆ ਗੱਲਬਾਤ?
ਠੀਕ ਹੈ ਜੀ।
ਚੜ ਗਿਆ ਸੀ ਪਾਣੀ ਓਏ।
ਬੱਦਲ ਤਾਂ ਹੈਗਾ, ਹਜੇ ਨਹੀਂ ਆਉਣਾ ਹਲੇ।
ਤਾਂ ਪੁੱਤ 3 ਦਿਨ ਪੈਣਾ ਕਹਿੰਦੇ, 3 ਤਰੀਕ ਤੱਕ ਵਾਰਨਿੰਗ ਆ। ਵੜ ਗਿਆ ਸੀ ਲੋਕਾਂ ਦੇ ਘਰੇ, ਤੁਹਾਡੇ ਨਹੀਂ ਘਰੇ ਗਿਆ?
ਨਹੀਂ ਨਹੀਂ, ਸਾਡਾ ਤਾਂ ਘਰ ਮਿੱਠੂ ਦਾ ਜੀ।
ਕਿਹਦਾ ਮੁੰਡਾ ਤੂੰ? ਅੱਛਾ, ਮਿੱਠੂ ਦਾ ਮੁੰਡਾ।
ਉੱਚਾ ਜੀ ਸਾਡਾ ਘਰ।
ਆਉਣ ਵਾਲਾ ਸੀ, ਅੱਧਾ ਘੰਟਾ ਹੋਰ ਪੈ ਜਾਂਦਾ।
ਹਾਂਜੀ, ਅਰੇ ਉਹਨਾਂ ਦਾ ਵੀ ਡੁੱਬ ਜਾਂਦਾ।
ਆ ਹੀ ਗਿਆ ਸੀ ਪਾਣੀ।
ਸਾਰੇ ਗੰਨੇ ਦੀ ਦੁਕਾਨ।
ਓ ਮਾਈ ਗੋਡ, ਇਹਦਾ ਬੜਾ ਨੁਕਸਾਨ ਹੋ ਗਿਆ ਵਿਚਾਰਾ, ਹੁਣ ਦਾਰੂ ਦੂਰੂ ਕਿਵੇਂ ਪਲਾਊਗਾ?
ਆਹ ਡੁੱਬਿਆ ਹੋਇਆ ਉਹਨਾਂ ਦਾ। ਆਹ
ਓਏ ਆ ਖੋਲ ਦੇ ਦੁਕਾਨ ਮਾੜੀ ਜੀ, ਹਵਾ ਲੱਗ ਜੂ। ਆਹ ਤਾਰਾਂ ਕੌਣ ਛੇੜਦਾ ਵਿੱਕੀ?
ਉਹ ਪਾਣੀ ਛੇੜ ਰਿਹਾ।
ਤੂੰ ਲਾ ਲਾ ਬੀੜੀ ਬਾਂਦਿਆ ਪੁੱਤਾ।
ਕੱਢਤਾ ਕੱਢਤਾ, 10 ਘੰਟੇ ਦੇ ਵਿੱਚ ਨਿਕਲ ਜਾਣਾ ਪਾਣੀ। ਉਧਰੋਂ ਸਤਲੁਜ ਦਰਿਆ ਦਾ ਖਤਰਾ ਹੋਇਆ ਪਿਆ।
ਚਲੋ।
ਇਹਨਾਂ ਦਾ ਮੋਟਰਸਾਈਕਲ।
ਆਹ ਦੇਖ ਉਧਰ ਇੱਧਰ ਰਵੀ ਵੀਰੇ, ਰਵੀ ਵੀਰੇ ਬਣਾਈ ਵੀਡੀਓ, ਰਵੀ ਵੀਰੇ ਬਣਾਈ ਵੀਡੀਓ।
ਉਹ ਬਸ।
ਬਣਾ ਲਓ ਜੀ, ਜਿਹੜਾ ਮੋਟਰਸਾਈਕਲ ਤੇ ਜਾਂਦਾ ਦੇਖੀ ਜਾਂਦਾ।
ਅੱਗੇ ਦੇਖੋ।
ਉਹ 3-4 ਫੁੱਟ ਪਾਣੀ ਆ, ਉਧਰ ਦੀ ਲੰਘ ਜਾ, ਉਧਰ ਦੀ ਲੰਘ ਜਾ, ਪਾਣੀ ਬਾਹਲਾ ਡੂੰਘਾ।
ਉਧਰ ਨੂੰ ਨਿਕਲ ਜਾ, ਉਧਰ ਨੂੰ। ਉਧਰ ਦਾ ਪਾਣੀ ਬਹੁਤ ਜ਼ਿਆਦਾ ਯਾਰ।
ਆ ਜਾਓ, ਚਾਹ ਪਲਾਵਾਂ ਵਿੱਕੀ।
ਚੱਲ ਚੱਲ।